Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਜਿਹੜਾ ਹੈ ਉਹ ਮਨਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਸਮੁੱਚੀ ਦੁਨੀਆ ਦੇ ਵਿੱਚ ਸਿੱਖ ਸੰਗਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਿੱਖ ਸੰਸਥਾਵਾਂ, ਵਿੱਦਿਅਕ ਅਦਾਰਿਆਂ ਤੇ ਸਮਾਜਿਕ ਸੰਸਥਾਵਾਂ ਵੱਲੋਂ ਨੌਵੇਂ ਪਾਤਸ਼ਾਹ ਧਰਮ ਤੇ ਮਨੁੱਖਤਾ ਵਾਸਤੇ ਅਦੁੱਤੀ ਤੇ ਲਾਸਾਨੀ ਸ਼ਹਾਦਤ ਦੇਣ ਵਾਲੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ, ਪਰ ਖਾਸ ਕਰਕੇ ਇਸ ਕਰਕੇ ਵੀ ਕਿਉਂਕਿ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਵਰੇ ਪੂਰੇ ਹੋਣ ਜਾ ਰਹੇ ਹਨ। ਸੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਬੜੇ ਉੱਚੇ ਪੱਧਰ ਤੇ ਮਨਾਉਣ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ, ਵੱਖ-ਵੱਖ ਯੋਜਨਾਵਾਂ ਤਿਆਰ ਕੀਤੀਆਂ ਜਾ ਰਹੀਆਂ ਹਨ ਅਤੇ ਵੱਖ-ਵੱਖ ਸਮਾਗਮ ਉਲੀਕੇ ਜਾ ਰਹੇ ਹਨ। ਪਰ ਅਫਸੋਸ ਦੀ ਗੱਲ ਹੈ ਕਿ ਇਹ ਸਮਾਂ ਜਦੋਂ ਸਮੁੱਚੀ ਕੌਮ ਨੂੰ ਇਕਜੁੱਟ ਹੋ ਕੇ ਨੌਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਨੀ ਚਾਹੀਦੀ ਸੀ, ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਨੀ ਚਾਹੀਦੀ ਸੀ ਤੇ ਉਹਨਾਂ ਨੂੰ ਮਿਲ ਕੇ ਯਾਦ ਕਰਨਾ ਚਾਹੀਦਾ ਸੀ, ਕੌਮ ਦੇ ਵਿੱਚ ਵੰਡੀਆਂ ਪੈ ਰਹੀਆਂ ਨੇ। ਸ਼ਤਾਬਦੀ ਦੇ ਮੁੱਦੇ ਤੇ ਵੀ ਕੌਮ ਇਕੱਠੀ ਨਹੀਂ ਹੋ ਪਾ ਰਹੀ। ਜਿੱਥੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜਿਹੜੀ ਉਸ ਪਾਵਨ ਪਵਿੱਤਰ ਸਥਾਨ ਦੀ ਪ੍ਰਬੰਧਕ ਕਮੇਟੀ ਹੈ, ਜਿਸ ਸਥਾਨ ਤੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਗਿਆ ਤੇ ਜਿੱਥੇ ਅੱਜਕੱਲ੍ਹ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਬਣਿਆ ਹੋਇਆ ਹੈ, ਉਹਦੀ ਪ੍ਰਬੰਧਕ ਕਮੇਟੀ ਹੋਣ ਦੇ ਨਾਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਕਈ ਪ੍ਰੋਗਰਾਮ ਉਲੀਕੇ ਹਨ ਤੇ ਲਾਲ ਕਿਲ੍ਹੇ ਦੇ ਉੱਤੇ ਵੀ ਵੱਡਾ ਸਮਾਗਮ ਚੌਵੀ ਤੇ ਪੱਚੀ ਨਵੰਬਰ ਨੂੰ ਕਰਨ ਦੀ ਤਿਆਰੀ ਚੱਲ ਰਹੀ ਹੈ। ਦੂਜੇ ਪਾਸੇ ਗੁਰੂ ਸਾਹਿਬ ਦਾ ਸ਼ੀਸ਼ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਲਿਜਾਇਆ ਗਿਆ, ਜਿੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ, ਜਿਹੜੇ ਉਸ ਸਮੇਂ ਗੋਬਿੰਦ ਰਾਏ ਸਨ, ਉਹਨਾਂ ਨੇ ਆਪਣੇ ਪਿਤਾ ਦਾ ਸ਼ੀਸ਼ ਦਾ ਸੰਸਕਾਰ ਆਪਣੇ ਹੱਥੀਂ ਕੀਤਾ। ਉਸ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ, ਖਾਲਸਾ ਪੰਥ ਦੀ ਜਨਮ ਭੂਮੀ, ਉਸ ਅਨੰਦਪੁਰ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਤੌਰ ਤੇ, ਉਚੇਚੇ ਤੌਰ ਤੇ ਵੱਡੇ ਸਮਾਗਮ ਜਿਹੜੇ ਨੇ ਉਹ ਸ਼ਹੀਦੀ ਦੇ ਰਚੇ ਜਾ ਰਹੇ ਨੇ। ਤਿਆਰੀਆਂ ਚੱਲ ਰਹੀਆਂ ਨੇ, ਕਈ ਨਗਰ ਕੀਰਤਨਾਂ ਦੀਆਂ ਤਿਆਰੀਆਂ ਹੋ ਰਹੀਆਂ ਨੇ, ਜਿਹਦੇ 'ਚ ਹਰ ਇੱਕ ਕਮੇਟੀ ਆਪਣੇ ਆਪਣੇ ਤਰੀਕੇ ਨਾਲ ਨਗਰ ਕੀਰਤਨ ਕੱਢਣ ਜਾ ਰਹੀ ਹੈ। ਪਰ ਨਾਲ ਹੀ ਦੂਜੇ ਪਾਸੇ ਦੋ ਦਿਨ ਪਹਿਲਾਂ ਜਦੋਂ ਭਗਵੰਤ ਮਾਨ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਵੱਲੋਂ ਸਰਕਾਰੀ ਪੱਧਰ ਤੇ ਵੀ ਵੱਡੇ ਤੌਰ ਤੇ ਸਮਾਗਮ ਕਰਨ ਦੀ ਘੋਸ਼ਣਾ ਕੀਤੀ ਗਈ, ਤਾਂ ਇਸ ਨੂੰ ਲੈ ਕੇ ਇੱਕ ਨਵਾਂ ਵਿਵਾਦ ਸ਼ੁਰੂ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਕਿ ਸਰਕਾਰ ਜਿਹੜੀ ਹੈ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ, ਸਰਕਾਰਾਂ ਦਾ ਕੰਮ ਸਹਿਯੋਗ ਕਰਨਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਕੌਮ ਰਲ ਕੇ ਇਹ ਸ਼ਤਾਬਦੀ ਮਨਾਉਣ ਦੇ ਸਕਸ਼ਮ ਹੈ ਤੇ ਮਨਾਉਣਾ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੈ। ਸੋ ਪ੍ਰੈਸ ਕਾਨਫਰੰਸ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਇਸ ਤੋਂ ਬਾਅਦ ਇਸ ਵਿਸ਼ੇ ਤੇ ਅਗਲੀ ਚਰਚਾ ਵੀ ਕਰਾਂਗੇ।
ਕਿ ਖਾਲਸਾ ਪੰਥ ਸਮੁੱਚੇ ਤੌਰ ਤੇ ਸ਼ਤਾਬਦੀਆਂ ਆਪ ਮਨਾਉਣ ਦੇ ਸਮਰੱਥ ਆ। ਇਹ ਜਿੱਥੇ ਆਪ ਮਨਾਉਂਦਾ, ਉੱਥੇ ਸਾਰੀਆਂ ਜਥੇਬੰਦੀਆਂ ਦੀ ਸਹਿਯੋਗ ਲੈਂਦਾ ਹੈ। ਤੇ ਮੈਨੂੰ ਖੁਸ਼ੀ ਵੀ ਆ ਕਿ ਸਿੱਖ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਹਨਾਂ ਸ਼ਤਾਬਦੀਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਤੇ ਆਪਣਾ ਯੋਗਦਾਨ ਪਾਉਂਦੀਆਂ। ਪਰ ਮੈਂ ਜਿਹੜੀ ਆ ਹੁਣ ਤੁਹਾਡੇ ਨਾਲ ਗੱਲ ਸਾਂਝੀ ਕਰ, ਇਹਨੂੰ ਕਿਸੇ ਦੂਸਰੇ ਪੱਖ ਤੋਂ ਨਾ ਲਿਆ ਜਾਵੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕਰਕੇ, ਈਵਨ ਮੈਂ ਅਨੰਦਪੁਰ ਸਾਹਿਬ ਵੀ ਥੋੜੇ ਦਿਨ ਪਹਿਲਾਂ ਗਿਆ ਸੀ ਤੇ ਉਦਣ ਵੀ ਉੱਥੇ ਕਿਹਾ ਸੀ ਕਿ ਅਸੀਂ ਸਾਰੀਆਂ ਸਰਕਾਰਾਂ ਨੂੰ, ਚਾਹੇ ਸੈਂਟਰ ਦੀਆਂ ਤੇ ਚਾਹੇ ਪੰਜਾਬ ਤੇ ਬਾਕੀ ਸਟੇਟਾਂ ਦੀਆਂ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦਿਆਂਗੇ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ। ਪਰ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਸ਼ਤਾਬਦੀਆਂ ਮਨਾਉਣੀਆਂ। ਤੇ ਕੱਲ ਬੈਂਸ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ, ਜੋ ਪੈਟਰਨ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਉਲੀਕੇ ਸੀ, ਉਹ ਪ੍ਰੋਗਰਾਮ ਉਹਨਾਂ ਨੇ ਉਲੀਕੇ ਆ। ਇਹ ਮੈਂ ਈਰਖਾ ਦੇ ਵੱਸ ਨਹੀਂ ਕੋਈ ਵੀ ਗੱਲ ਕਹਿ ਰਿਹਾ, ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਦਾ ਕਿ ਇਹ ਸਰਕਾਰ ਜਿਹੜੀ ਆ ਮਾਰਚ ਵੀਹ ਸੌ ਬਾਈ ਚ ਹੋਂਦ ਚ ਆਈ ਸੀ। ਉਹ ਤੇ ਮੈਂ ਤੁਹਾਨੂੰ ਹੁਣ ਤੇਰਾਂ ਜਿਹੜੀਆਂ ਸ਼ਤਾਬਦੀਆਂ ਅਸੀਂ ਮਨਾਈਆਂ ਔਨ ਰਿਕਾਰਡ ਆ, ਤੁਸੀਂ ਦਰਿਆਫਤ ਕਰ ਲਿਓ ਕਿ ਇਹਨਾਂ ਇੰਨੀਆਂ ਸ਼ਤਾਬਦੀਆਂ ਦੇ ਵਿੱਚ ਕਿਸੇ ਸੜਕ ਤੇ ਕੋਈ ਰੋੜਾ ਵੀ ਲੱਗਾ, ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ Gurumat ਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ ਉਹਦੇ ਵਿੱਚ ਯੋਗਦਾਨ ਪਾਇਆ। ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਹੈ? ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਰੀਕਾ ਤਾਂ ਨਹੀਂ ਪਾਲਣ ਜਾ ਰਹੀ, ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾਂ ਏਜੰਡਾ ਤਾਂ ਨਹੀਂ?
ਵੀਹ ਸੌ ਬਾਈ ਅੱਠ ਅਗਸਤ ਨੂੰ ਸੌ ਸਾਲਾ ਗੁਰੂ ਕੇ ਬਾਗ ਦਾ ਮੋਰਚਾ, ਤੁਸੀਂ ਸਾਰੇ ਜਾਣਦੇ ਕਿੱਡੀ ਵੱਡੀ ਸ਼ਤਾਬਦੀ ਮਨਾਈ। ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ। ਤੀਹ ਅਕਤੂਬਰ ਵੀਹ ਸੌ ਬਾਈ ਨੂੰ ਸੌ ਸਾਲਾ ਪੰਜਾ ਸਾਹਿਬ ਦਾ ਸਾਕਾ ਜਿਹੜਾ ਪਾਕਿਸਤਾਨ 'ਚ ਵੀ ਮਨਾਇਆ, ਇੱਥੇ ਵੀ ਮਨਾਇਆ, ਕੋਈ ਯੋਗਦਾਨ ਨਹੀਂ। ਫਿਰ ਬਾਰਾਂ ਤੋਂ ਲੈ ਕੇ ਚੌਦਾਂ ਮਾਰਚ ਤੱਕ ਵੀਹ ਸੌ ਤੇਈ ਸਿੱਖ ਪੰਥ ਦਾ ਵੱਡਾ ਮਾਣ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀ ਦੋ ਸੌ ਸਾਲਾ ਸ਼ਹੀਦੀ ਦਿਹਾੜਾ, ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ। ਸਤਾਰਾਂ ਮਈ ਵੀਹ ਸੌ ਤੇਈ ਨੂੰ ਸਰਦਾਰ ਜੱਸਾ ਸਿੰਘ ਰਾਮਗੜੀਏ ਦਾ ਤਿੰਨ ਸੌ ਸਾਲਾ ਉਹ ਜਨਮ ਦਿਹਾੜਾ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਉਦੋਂ ਇਲਾਵਾ ਫਿਰ ਇੱਕ ਅਕਤੂਬਰ ਵੀਹ ਸੌ ਤੇਈ ਨੂੰ ਬੜਾ ਅਹਿਮ ਦਿਨ ਸੀ, ਜਦੋਂ ਗੁਰਦੁਆਰਾ ਸਿੰਘ ਸਭਾ ਲਹਿਰ ਜਿਹੜੀ ਆ ਉਹਦਾ ਇੱਕ ਸੌ ਪੰਜਾਹ ਸਾਲਾ ਸਥਾਪਨਾ ਦਿਵਸ ਸੀਗਾ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ। ਉਹ ਤੋਂ ਬਾਅਦ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਪੰਜਾਬ ਦਾ ਵੱਡਾ ਇਤਿਹਾਸ ਨੌ ਸਤੰਬਰ ਵੀਹ ਸੌ ਤੇਈ, ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ, ਜਿਸ ਮਹਾਰਾਜੇ ਨੇ ਸਿੱਖੀ ਪਿਰਤਾਂ ਲਈ ਆਪਣੀ ਜਿਹੜੀ ਉਹ ਮਹਾਰਾਜੇ ਦੀ ਜਿਹੜੀ ਪਦਵੀ ਉਹ ਤਾਂ ਖੋਹਣੀ ਉਹ ਖੋਲ ਗਏ ਉਹਨਾਂ ਕੋਲੋਂ, ਪਰ ਬੜਾ ਵੱਡਾ ਇਤਿਹਾਸ ਸਿਰਜ ਗਏ ਉਹ, ਉਹਨਾਂ ਦੀ ਸੌ ਸਾਲਾ ਸ਼ਤਾਬਦੀ ਮਨਾਈ, ਕੋਈ ਸਰਕਾਰ ਦਾ ਯੋਗਦਾਨ ਨਹੀਂ। ਇੱਕੀ ਫਰਵਰੀ ਵੀਹ ਸੌ ਚੌਵੀ ਨੂੰ ਜੈਤੋ ਦਾ ਮੋਰਚਾ ਜਿਹੜਾ ਸੀਗਾ ਵੀ ਮਾਲਵੇ ਦੀ ਧਰਤੀ ਤੇ, ਉਹਦੇ ਵਿੱਚ ਸੌ ਸਾਲਾ ਫਰੀਦਕੋਟ ਦੇ ਮਨਾਇਆ, ਸਰਕਾਰ ਦੀ ਕੋਈ ਸ਼ਮੂਲੀਅਤ ਨਹੀਂ, ਸਰਕਾਰ ਵੱਲੋਂ ਕੋਈ ਕਿਸੇ ਪੱਖ ਤੇ ਕੋਈ ਕੋਈ ਯਾਦ ਸਥਾਪਿਤ ਕਰ ਦਿੱਤੀ ਜਾਂਦੀ। ਉਹ ਤੋਂ ਬਾਅਦ ਫਿਰ ਸਭ ਤੋਂ ਵੱਡਾ ਜਿਹੜਾ ਬਾਰਾਂ ਤੇਰਾਂ ਸਤੰਬਰ ਵੀਹ ਸੌ ਚੌਵੀ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਦਿਵਸ, ਕਿਹੜਾ ਵੱਡਾ ਸਥਾਨ ਆ ਜਿਹੜਾ ਜਿੱਥੇ ਆਪਾਂ ਬੈਠੇ ਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ। ਕਿਉਂ? ਉਸ ਵੇਲੇ ਉਹ ਸ਼ਤਾਬਦੀਆਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਸੀ। ਇਹ ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ, ਮੈਂ ਕੋਈ ਈਰਖਾ ਬਸ ਨਹੀਂ ਗੱਲ ਕਰ ਰਿਹਾ, ਮੈਂ ਸਿਰਫ ਜਿਹੜੀ ਗੱਲ ਪਤੇ ਦੀ ਕਹਿਣੀ ਚਾਹੁੰਦਾ ਉਹ ਤੇ ਮੈਂ ਅਖੀਰ ਚ ਆਊਂਗਾ। ਫਿਰ ਚੌਦਾਂ ਤੋਂ ਅਠਾਰਾਂ ਸਤੰਬਰ ਵੀਹ ਸੌ ਚੌਵੀ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਦਾ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ, ਤੇ ਤੁਹਾਨੂੰ ਚੇਤਾ ਇੱਕ ਮਹੀਨਾ ਲਗਾਤਾਰ ਲੋਕਾਂ ਨੇ ਉਸ ਗੋਇੰਦਵਾਲ ਦੀ ਧਰਤੀ ਤੇ ਨਮਸਕਾਰ ਕੀਤੀ।
ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਨਤਮਸਤਕ ਹੋਏ। ਬੜੇ ਅਫਸੋਸ ਦੀ ਗੱਲ, ਸੜਕਾਂ ਜੇ ਟੁੱਟੀਆਂ ਸੀ ਟੁੱਟੀਆਂ ਰਹੀਆਂ, ਕਿਤੇ ਬਜਰੀ ਤੱਕ ਨਹੀਂ ਪਾਈ। ਇਹ ਤਾਂ ਛੱਡੋ, ਕੋਈ ਯਾਦ ਹੀ ਸਮਰਪਿਤ ਕਰਕੇ ਰੱਖ ਜਾਂਦੇ, ਕੋਈ ਯੋਗਦਾਨ ਨਹੀਂ। ਉਹ ਤੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗੁਰਿਆਈ ਦਿਵਸ, ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ, ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ। ਉਹ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ ਚੌਵੀ ਸਤੰਬਰ ਵੀਹ ਸੌ ਚੌਵੀ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਦੇ ਸਮਰਪਿਤ ਸੌ ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼੍ਰੋਮਣੀ ਕਮੇਟੀ ਨੇ ਮਨਾਇਆ, ਕੋਈ ਯੋਗਦਾਨ ਨਹੀਂ। ਮਾਤਾ ਗੁਜਰ ਕੌਰ ਜੀ ਦਾ ਚਾਰ ਸੌ ਸਾਲਾ ਪ੍ਰਕਾਸ਼ ਦਿਹਾੜਾ ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸ਼ਤਾਬਦੀ ਰੂਪ ਦੇ ਵਿੱਚ ਹੋਇਆ। ਇੱਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਵੀ ਨਹੀਂ ਆਇਆ, ਉਹ 'ਚ ਸ਼ਮੂਲੀਅਤ ਨਹੀਂ ਕੀਤੀ, ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ, ਕਈ ਵਾਰੀ ਸਵਾਲ ਉੱਠਦਾ ਵੀ ਸਾਨੂੰ ਕਿਹਾ ਨਹੀਂ। ਇਹ ਸੰਗਤ ਇੱਥੇ ਆਪ ਨਤਮਸਤਕ ਹੋਣ ਆਉਂਦੀ ਆ ਤੇ ਮਾਤਾ ਗੁਜਰ ਕੌਰ ਜੀ ਦਾ ਕਿੱਡਾ ਵੱਡਾ ਪਰਉਪਕਾਰ ਆ ਸਾਡੇ ਸਾਰਿਆਂ ਦੇ ਉੱਤੇ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੀ ਸ਼ਹੀਦੀ ਆਪਾਂ ਹੁਣ ਮਨਾਉਣਾ ਗੁਰਪੁਰਬ, ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਉਦੋਂ ਇਲਾਵਾ ਹੁਣ ਆ ਜਿਹੜੇ ਮੌਜੂਦਾ ਤਿੰਨ ਦਿਹਾੜੇ ਆ, ਇਹ ਤਿੰਨ ਦਿਹਾੜਿਆਂ ਦੇ ਵਿੱਚ ਜਦ ਕਿ ਸ਼੍ਰੋਮਣੀ ਕਮੇਟੀ ਨੇ ਪਤਾ ਸੀ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਅਸੀਂ ਪ੍ਰੋਗਰਾਮ ਉਲੀਕੇ ਆ ਤੇ ਪੈਰਲਲ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਦੀ ਧਰਤੀ ਦੇ ਪ੍ਰੋਗਰਾਮ ਉਲੀਕ ਦਿੱਤੇ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ, ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ, ਪਹਿਲਾਂ ਵੀ ਮਨਾਉਂਦੀ ਰਹੀ, ਮਨਾ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ।
ਸੋ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਇਹ ਉਸ ਤੋਂ ਬਾਅਦ ਆਈ ਹੈ ਜਦੋਂ ਆਮ ਆਦਮੀ ਪਾਰਟੀ ਵੱਲੋਂ ਇਹ ਘੋਸ਼ਣਾ ਕੀਤੀ ਗਈ ਕਿ ਅਸੀਂ ਜਿਹੜਾ ਹੈ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਜਾ ਰਹੇ ਹਾਂ। ਆਮ ਆਦਮੀ ਪਾਰਟੀ ਨੇ ਕੀ ਘੋਸ਼ਣਾ ਕੀਤੀ ਹੈ ਇਹ ਵੀ ਇੱਕ ਵਾਰ ਤੁਸੀਂ ਸੁਣ ਲਓ ਤੇ ਸਮਝ ਲਓ।
ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਢੇ ਤਿੰਨ ਸੌ ਸਾਲਾਂ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਾਲ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸਾਢੇ ਤਿੰਨ ਸੌ ਸਾਲਾਂ ਨੌਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਊਗੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਇਹ ਸ਼ਹਾਦਤ ਜਿਹੜੀ ਯਾਤਰਾ ਹੈ, ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਹੋਊਗਾ, ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਤੋਂ, ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬ ਆਉਣਗੀਆਂ। ਉੱਨੀ ਤੋਂ ਬਾਈ ਤਰੀਕ ਤੱਕ ਇਹ ਯਾਤਰਾਵਾਂ ਹੋਣਗੀਆਂ ਤੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਬਾਬਾ ਬਕਾਲਾ ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ, ਪੂਰੇ ਪੂਰੇ ਸ਼ਹਿਰ ਰੋਸ਼ਨ ਕੀਤੇ ਜਾਣਗੇ ਤੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਪੰਜਾਬ ਦੇ ਹਰ ਇੱਕ ਵਿੱਦਿਅਕ ਅਦਾਰੇ ਦੇ ਵਿੱਚ, ਹਰ ਇੱਕ ਯੂਨੀਵਰਸਿਟੀ ਦੇ ਵਿੱਚ, ਹਰ ਇੱਕ ਕਾਲਜ ਦੇ ਵਿੱਚ ਨੌਵਾਂ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰਸ ਹੋਣਗੇ। ਸਾਰੇ ਸਰਕਾਰੀ ਸਕੂਲਾਂ 'ਚ, ਏਡਿਡ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਦੇ ਜਿਹਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਹੈ ਉਹ ਪੜ੍ਹਾਇਆ ਜਾਊਗਾ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ ਇੱਕ ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇੱਥੇ ਹਰ ਤਰ੍ਹਾਂ ਦੇ ਪ੍ਰਬੰਧ, ਇੱਕ ਟੈਂਟ ਸਿਟੀ ਦਾ ਬੰਦੋਬਸਤ, light and sound show, drone show, ਹਰ ਤਰ੍ਹਾਂ ਦਾ ਜਿਹੜਾ ਬੰਦੋਬਸਤ ਉਹ ਕੀਤਾ ਜਾ ਰਿਹਾ। ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨ ਜਾਏਗਾ। ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਜ਼ ਡਿਵੈਲਪ ਕਰ ਰਹੇ ਹਾਂ ਤੇ ਪੂਰੀ ਸਰਕਾਰ, ਸਾਡੇ ਸਾਰੇ ਟੋਟਲੀ ਇੱਕ ਇੱਕ ਡਿਪਾਰਟਮੈਂਟ ਇਸ ਸਾਢੇ ਤਿੰਨ ਸੌ ਸਾਲਾਂ ਸਮਾਗਮ ਨੂੰ ਲੈ ਕੇ ਜਿਹੜਾ ਹੈ ਪੱਬਾਂ ਭਾਰ ਹੈ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਆਦੇਸ਼ ਦਿੱਤੇ ਸਨ ਕਿ ਪੂਰੇ ਕੋਈ ਵੀ ਅਗਰ ਕੋਈ ਵੀ ਸੰਗਤ, ਕੋਈ ਵੀ ਪੰਜਾਬ ਦਾ ਨਾਗਰਿਕ ਜਾਂ ਦੁਨੀਆ 'ਚ ਵੱਸਦਾ ਕੋਈ ਵੀ ਜਿਹਦੀ ਵੀ ਸ਼ਰਧਾ ਹੈ ਉਹ ਸੁਝਾਅ ਦੇਣਾ ਚਾਹਵੇ ਉਹ ਦੇ ਸਕਦਾ। ਤਾਂ ਇਕੱਤੀ ਜੁਲਾਈ ਤੱਕ ਅਸੀਂ ਜਿਹੜੀ ਹੈ ਸੰਗਤ ਦੇ ਫੀਡਬੈਕ ਲਈ ਹੈ, ਉਸ ਦੇ ਵਿੱਚ ਜੋ ਜੋ ਹੋਰ ਫੀਡਬੈਕ ਆਉਣਗੇ ਤਾਂ ਉਸ ਦਾ ਜਿਹੜਾ ਅਗਸਤ ਦੇ ਪਹਿਲੇ ਹਫਤੇ ਤੱਕ ਉਸ ਨੂੰ ਵੀ ਅਸੀਂ ਜਿਹੜਾ ਇਨਕਲੂਡ ਕਰਾਂਗੇ। ਉਹ ਫੀਡਬੈਕ ਦੇ ਲਈ ਸਾਡੇ ਜਿਹੜੀ ਵੈਬਸਾਈਟ ਆਪਣੀ ਈਮੇਲਸ ਹੈ ਉਹ ਸੰਗਤ ਦੇ ਕੋਲ ਹੈ ਤੇ ਬਹੁਤ ਸ਼ਰਧਾ ਦੇ ਨਾਲ ਅਸੀਂ ਜਿਹੜੇ ਸਾਢੇ ਤਿੰਨ ਸੌ ਸਾਲ ਹੈ ਨੌਵੇਂ ਪਾਤਸ਼ਾਹ ਜੀ ਦਾ ਉਹ ਮਨਾ ਰਹੇ ਹਾਂ ਤੇ ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਦੇ ਪੰਜਾਬ ਦੇ ਵਿੱਚ ਚਰਨ ਛੋਹ ਪ੍ਰਾਪਤ ਸਥਾਨ ਹੈ, ਹਰ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਹੈ ਕੀਰਤਨ ਤੇ ਕਵੀ ਦਰਬਾਰ ਹੋਊਗਾ। ਇਹ ਅੱਜ ਦਾ ਜੀ ਜਿਹੜੀ ਮੀਟਿੰਗ ਸੀ ਤੇ ਡਿਊਟੀ ਲਗਾਈ ਹੈ ਸੀਐਮ ਸਾਹਿਬ ਨੇ ਸਾਡੀ, ਤੇ ਅਸੀਂ ਇਸ ਦੇ ਉੱਤੇ ਜਿਹੜਾ ਰੈਗੂਲਰਲੀ ਇਸ ਦੀ ਮੋਨੀਟਰਿੰਗ ਵੀ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਅਪਡੇਟ ਹੁੰਦੇ ਰਹਿਣਗੇ।
ਸੋ ਇਹ ਦੋਨੋਂ ਘੋਸ਼ਣਾਵਾਂ, ਦੋਨੋਂ ਪ੍ਰੈਸ ਕਾਨਫਰੰਸਾਂ ਤੁਸੀਂ ਸੁਣੀਆਂ, ਜਿੱਥੇ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ ਹੈ ਕਿ ਕੀ ਸਰਕਾਰ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਦੇ ਉੱਤੇ ਧਾਰਮਿਕ ਪ੍ਰੋਗਰਾਮ ਇਸ ਤਰੀਕੇ ਨਾਲ ਜਿਵੇਂ ਉਲੀਕਿਆ ਗਿਆ ਕਰਵਾਉਣਾ ਚਾਹੀਦਾ ਹੈ ਜਾਂ ਨਹੀਂ ਕਰਵਾਉਣਾ ਚਾਹੀਦਾ। ਸਾਡੀ ਕਈ ਪਤਵੰਤੇ ਸੱਜਣਾਂ ਨਾਲ ਗੱਲਬਾਤ ਹੋਈ, ਕਈ ਇੰਟੈਲੈਕਚੁਅਲ ਲੋਕਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਸਰਕਾਰਾਂ ਪਹਿਲਾਂ ਵੀ ਮਨਾਉਂਦੀਆਂ ਆਈਆਂ ਨੇ, ਸੋ ਸਰਕਾਰਾਂ ਅਗਰ ਵਿੱਦਿਅਕ ਅਦਾਰਿਆਂ ਦੇ ਵਿੱਚ ਸੈਮੀਨਾਰ ਕਰਵਾਉਂਦੀਆਂ ਨੇ ਜਾਂ ਵਿਦਿਆਰਥੀਆਂ ਵਾਸਤੇ ਉਹਨਾਂ ਦੇ ਜੀਵਨ ਦੇ ਉੱਤੇ, ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੇ ਉੱਤੇ, ਉਹਨਾਂ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਦੇ ਉੱਤੇ ਕਿਸੇ ਤਰ੍ਹਾਂ ਦੀਆਂ ਕੁਇਜ਼ ਕੰਪੀਟੀਸ਼ਨ ਜਾਂ ਸੈਮੀਨਾਰ ਜਾਂ ਹੋਰ ਪ੍ਰੋਗਰਾਮ ਉਲੀਕਦੇ ਨੇ ਜਾਂ ਕੋਈ ਮੁਕਾਬਲੇ ਕਰਾਉਂਦੇ ਨੇ, ਤੇ ਇੱਕ ਚੰਗਾ ਉਪਰਾਲਾ ਹੋਵੇਗਾ। ਔਰ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਕੋਈ ਵੱਡਾ ਸਮਾਰਕ ਜਾਂ ਵੱਡੀ ਕੋਈ ਯਾਦਗਾਰ ਬਣਾਈ ਜਾਂਦੀ ਹੈ ਤਾਂ ਉਹ ਵੀ ਇੱਕ ਚੰਗਾ ਜਿਹੜਾ ਉਪਰਾਲਾ ਹੋਵੇਗਾ। ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਚੀ ਨਵੰਬਰ ਨੂੰ, ਚੌਵੀ ਪੱਚੀ ਨਵੰਬਰ ਨੂੰ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਉਪਰਾਲਾ ਕੀਤਾ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਤੇ ਵੱਡੇ ਸਮਾਗਮ ਹੋਣ, ਤਾਂ ਉਸੇ ਮੌਕੇ ਤੇ ਹੀ ਉਸੇ ਸ਼ਹਿਰ ਦੇ ਵਿੱਚ ਸਰਕਾਰ ਵੱਲੋਂ ਪੈਰਲਲ ਪ੍ਰੋਗਰਾਮ ਕਰਨੇ ਸੰਗਤਾਂ ਜਿਹੜੀਆਂ ਨੇ ਕਿਧਰੇ ਵੀ ਪ੍ਰਵਾਨ ਨਹੀਂ ਕਰਨਗੀਆਂ। ਇੱਦਾਂ ਦੀ ਆਵਾਜ਼ ਸੰਗਤਾਂ ਵੱਲੋਂ ਆ ਰਹੀ ਹੈ ਔਰ ਸੰਗਤਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਔਰ ਇਸੇ ਕਰਕੇ ਐਸਜੀਪੀਸੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਵਿਰੋਧ ਕੀਤਾ ਹੈ ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਭਗਵੰਤ ਮਾਨ ਨੂੰ ਪਹਿਲਾਂ ਅੰਮ੍ਰਿਤ ਛਕਣਾ ਚਾਹੀਦਾ ਹੈ, ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਉਹਨਾਂ ਨੂੰ ਵੀ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣਨਾ ਚਾਹੀਦਾ ਹੈ।
ਸਰਕਾਰ ਨੂੰ ਹੋਰ ਉਪਰਾਲੇ ਕਰਨੇ ਚਾਹੀਦੇ। ਮੈਂ ਅਨੰਦਪੁਰ ਸਾਹਿਬ ਹੀ ਨਾ ਬਹੁਤਾ, ਤੁਸੀਂ ਕਿਸੇ ਦਿਨ ਭਾਵੇਂ ਸਾਰੀ ਅੰਮ੍ਰਿਤਸਰ ਦੀ ਪ੍ਰੈਸ ਉੱਥੇ ਪਹੁੰਚ ਜਿਓ ਤੇ ਸਫਾਈ ਪੱਖੋਂ ਵੇਖਿਓ ਵੀ ਪ੍ਰਸ਼ਾਸਨ ਉੱਥੇ ਸਫਾਈ ਪੱਖੋਂ ਉਹਨੂੰ ਸ਼ਹਿਰ ਨੂੰ ਵਧੀਆ ਬਣਾ ਪਾ ਰਿਹਾ। ਉਹ ਜਿਹੜਾ ਰੋਡ ਲੰਘਦਾ ਵਾ ਅਨੰਦਪੁਰ ਸਾਹਿਬ ਨੂੰ ਜਾਂਦਾ, ਤੇ ਸਰਕਾਰ ਨੇ ਅਜੇ ਤੱਕ ਉਹ ਰੋਡ ਤੇ ਬਣਾਇਆ ਨਹੀਂ। ਉਹ ਬਾਬਾ ਕਾਰ ਸੇਵਾ ਵਾਲੇ ਮਹਾਂਪੁਰਸ਼ ਕਿਲੇ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਆ। ਔਰ ਏਡੀ ਅਣਗਹਿਲੀ ਜਿਹੜਾ ਸਤਲੁਜ ਦਾ ਪੁਲ ਆ, ਸਤਲੁਜ ਦੇ ਪੁਲ ਦੇ ਵਿੱਚ ਬੰਦੇ ਬੰਦੇ ਜਿਹੜੇ ਟੋਏ ਪਏ ਹੋਏ ਆ। ਔਰ ਮੈਨੂੰ ਕਿਸੇ ਨੇ ਦੱਸਿਆ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ ਉਹਦੇ ਤਹਿਤ ਉਹ ਪੁਲ ਦੇ ਕੁਛ ਜਿਹੜੇ ਪਿੱਲਰ ਆ ਉਹ ਆਪਣੀ ਜੜ ਤੋਂ ਹਿੱਲ ਗਏ ਆ। ਸਰਕਾਰ ਕਿਸੇ ਹਾਦਸੇ ਦੀ ਉਡੀਕ ਕਰ ਰਹੀ ਆ। ਜਿਹੜਾ ਇਹਨਾਂ ਦਾ ਕੰਮ ਉਹ ਤੇ ਕਰ ਲੈਣ ਪਹਿਲਾਂ। ਪੁਲ ਬਣਾਉਣ ਚੰਗਾ ਸਾਫ਼ ਸੁਥਰਾ, ਸੜਕ ਬਣਾਉਣ, ਆਉਣ ਵਾਲੀਆਂ ਸੜਕਾਂ ਨੂੰ ਸਵਾਰਨ, ਉੱਥੇ ਸੰਗਤ ਨੇ ਆਉਣਾ ਉਹਦੇ ਲਈ ਪ੍ਰਬੰਧ ਕਰਨ, ਪਾਣੀ ਦਾ ਪ੍ਰਬੰਧ ਕਰਨ, ਸੁਰੱਖਿਆ ਦੇ ਪਾਸੇ ਤੋਂ ਵੇਖਣ। ਜਿਹੜੇ ਸਰਕਾਰ ਦੇ ਕੰਮ ਉਹ ਇਹਨਾਂ ਨੂੰ ਕਰਨੇ ਚਾਹੀਦੇ। ਨਗਰ ਕੀਰਤਨ ਕੱਢਣੇ ਖਾਲਸਾ ਪੰਥ ਦੇ ਕੰਮ, ਔਰ ਖਾਲਸਾ ਪੰਥ ਕੱਢਦਾ ਵਾ ਤੇ ਕੱਢੂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਹੋਰ ਸਿੱਖ ਸੰਸਥਾਵਾਂ ਜਾਂ ਸੰਪਰਦਾਵਾਂ, ਸਿੱਖ ਜਥੇਬੰਦੀਆਂ,
ਯਾਨੀ ਉਹਨਾਂ ਸਮਾਗਮਾਂ ਦੇ ਵਿੱਚ ਸਰਕਾਰ ਸ਼ਿਰਕਤ ਕਰ ਸਕਦੀ ਹੈ, ਨਾ ਕਿ ਵੱਖਰੇ ਤੌਰ ਤੇ।
ਸਰਕਾਰ ਸ਼ਿਰਕਤ ਕਰ ਸਕਦੀ ਆ ਜੀ, ਸਰਕਾਰ ਸਹਿਯੋਗ ਕਰ ਸਕਦੀ ਆ ਜੀ, ਔਰ ਕਰਨਾ ਚਾਹੀਦਾ। ਹੁਣ ਪੈਰਲਰ ਉਹਨਾਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਅਸੀਂ ਕੇਸਗੜ੍ਹ ਸਾਹਿਬ Gurumat ਸਮਾਗਮ ਰੱਖਾਂਗੇ। ਤੁਹਾਨੂੰ ਪਤਾ ਨਾ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਦਰਬਾਰ ਸਾਹਿਬ ਦੀ ਇੱਕ ਤਸਵੀਰ ਉਹ ਪੇਸ਼ ਕੀਤੀ ਨਿਊਜ਼ਪੇਪਰ 'ਚ, ਉਹ ਏ ਆਈ ਨਾਲ ਬਣੀ। ਬਾਅਦ ਉਹਦੀ ਇਹਨਾਂ ਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਵੀ ਤਸਵੀਰ ਕਿਹੜੀ ਲਾਉਣੀ ਹੈ। ਸਿੱਖ ਮਰਿਆਦਾ ਨੂੰ ਸਿੱਖ ਸੰਸਥਾਵਾਂ ਪਾਲਣਾ ਕਰਾ ਸਕਦੀਆਂ, ਸ਼ਤਾਬਦੀਆਂ 'ਚ ਸਹਿਯੋਗ ਕਰੋ। ਆਹ ਸ਼ਤਾਬਦੀ ਲੰਘ ਕੇ ਗਈ ਸ਼੍ਰੀ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਿਆਈ ਪੁਰਬ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ। ਉੱਥੇ ਕੋਈ ਆਲੇ ਦੁਆਲੇ ਕੋਈ ਰੋਡ ਨਹੀਂ ਬਣਾਇਆ, ਕੋਈ ਸਹਿਯੋਗ ਨਹੀਂ ਕੀਤਾ। ਤੋ ਪੰਥ ਤੇ ਚਾਹੁੰਦਾ ਵੀ ਇਹ ਸਹਿਯੋਗ ਕਰਨ, ਜਿਹੜੇ ਇਹਨਾਂ ਦੇ ਕੰਮ ਆ ਸਰਕਾਰ ਦੇ ਉਹ ਕਰਨ। ਨਗਰ ਕੀਰਤਨ ਕੱਢਣੇ, Gurumat ਸਮਾਗਮ ਕਰਾਉਣੇ, ਅੰਮ੍ਰਿਤ ਸੰਚਾਰ ਕਰਾਉਣੇ, Gurumat ਦਾ ਪ੍ਰਚਾਰ ਪ੍ਰਸਾਰ ਕਰਨਾ, ਇਹ ਸਿੱਖ ਸੰਸਥਾਵਾਂ ਦਾ ਕੰਮ ਆ। ਸਰਕਾਰਾਂ ਦੇ ਜਿਹੜੇ ਕੰਮ ਲੋਕਾਂ ਦੀ ਭਲਾਈ ਕਰਨੀ ਜਾਂ ਸ਼ਹਿਰਾਂ ਦੀ ਦਿੱਖ ਸਵਾਰਨੀ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਆਨੰਦਪੁਰ ਸਾਹਿਬ ਦੇ ਆਲੇ ਦੁਆਲੇ ਦੀਆਂ ਸੜਕਾਂ ਦਾ ਹਾਲ ਤੁਹਾਨੂੰ ਪਤਾ। ਆਨੰਦਪੁਰ ਸਾਹਿਬ ਦੇ ਅੰਦਰ ਸਾਫ਼ ਸਫਾਈ ਜਾ ਕੇ ਦੇਖ ਲਿਓ। ਹੋਰ ਕਈ ਕੰਮ ਜਿਹੜੇ ਇੰਟਰਨਲ ਅੰਦਰ ਹੋਣ ਵਾਲੇ ਆ, ਉੱਤੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਹਾਂ, ਜੇ ਇਹ ਸਾਰੇ ਸ਼ਹਿਰ ਨੂੰ ਜਿਵੇਂ ਚਿੱਟਾ ਰੰਗ ਕੀਤਾ ਹੋਇਆ ਸੋਲਾਂ ਸੌ ਨੜਿਨਵੇਂ ਤੋਂ, ਉਹ ਕਰਵਾ ਦੇਣਾ ਚੰਗੀ ਗੱਲ ਆ। ਇਹ ਕੰਮ ਇਹਨਾਂ ਦੇ ਕਰਨ ਵਾਲੇ ਆ। ਔਰ ਮੈਂ ਤੇ ਇਹੋ ਹੀ ਚਾਹੁੰਦਾ, ਮੈਂ ਸਰਕਾਰ ਤੱਕ ਆਪਣੀ ਗੱਲ ਵੀ ਰੱਖਦਾ ਵੀ ਦੇਖੋ ਤੁਸੀਂ ਸਹਿਯੋਗ ਕਰੋ, ਪਰ ਹੁਣ ਸਰਕਾਰ ਕਿੱਦਾਂ ਨਗਰ ਕੀਰਤਨ ਕੱਢੂ, ਮੈਨੂੰ ਦੱਸੋ ਤੁਸੀਂ। ਮੈਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਆ ਉਹ ਪੂਰਾ ਸਿੱਖ ਹੈ, ਕੇਸ ਹੈਗੇ ਉਹਦੇ? ਔਰ ਜੇ ਗੁਰੂ ਦੀਆਂ ਸਿੱਖਿਆਵਾਂ ਨੂੰ ਪਹਿਲਾਂ ਮੰਨਣ ਦੀ ਗੱਲ ਆ ਤਾਂ ਮੁੱਖ ਮੰਤਰੀ ਪਹਿਲਾਂ ਸਾਬਤ ਸੂਰਤ ਹੋਵੇ ਜੇ ਗੁਰੂ ਨੂੰ ਮੰਨਦਾ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ, ਤਿੰਨ ਸੌ ਪੰਜਾਹ ਸਾਲਾ ਸ਼ਹੀਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਤਾਂ ਸਰਕਾਰ ਜੇ ਗੁਰੂ ਨੂੰ ਇੰਨਾ ਹੀ ਪਿਆਰ ਕਰਦੀ ਆ ਤੇ ਭਾਈ ਮਤੀ ਦਾਸ ਤੋਂ ਸੇਧ ਲੈਣ, ਉਹ ਸਿੱਖੀ ਦੇ ਲਈ ਆਰੇ ਦੇ ਨਾਲ ਚੀਰੇ ਗਏ। ਭਾਈ ਦਿਆਲਾ ਜੀ ਸਿੱਖੀ ਲਈ ਦੇਗ ਚ ਉਬਾਲੇ ਗਏ। ਭਾਈ ਸਤੀ ਦਾਸ ਰੂੰ ਚ ਲਪੇਟ ਕੇ ਸੜ ਗਏ, ਸਾੜ ਤੇ ਸਰਕਾਰ ਨੇ। ਇਹ ਉਹ ਸਿੱਖੀ ਦੇ ਧਾਰਨ ਕਰਨ, ਫਿਰ ਸੇਧ ਲੈਣ ਨਾ। ਸ਼ਤਾਬਦੀਆਂ ਮਨਾਉਣ ਦਾ ਕੀ ਹੁੰਦਾ ਬਈ ਸੇਧ ਲੈਣੀ, ਇਹ ਕੋਈ ਫਾਰਮੈਲਿਟੀ ਥੋੜਾ ਹੁੰਦੀ ਆ। ਤੋ ਸੇਧ ਲੈਣ ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ, ਦਾੜੀਆਂ ਰੱਖ ਲੈਣ, ਮੁੱਖ ਮੰਤਰੀ ਸਾਬਤ ਸੂਰਤ ਹੋਵੇ, ਅੰਮ੍ਰਿਤ ਛਕਣ, ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ। ਤੇ ਜੇ ਆਪਾਂ ਗੱਲ ਤੇ ਗੁਰੂ ਦੀ ਮੰਨਣੀ ਕੋਈ ਨਹੀਂ, ਮੈਂ ਸਾਰੇ ਸਿੱਖਾਂ ਨੂੰ ਵੈਸੇ ਕਹਿੰਦਾ, ਤੋ ਸ਼ਤਾਬਦੀਆਂ ਮਨਾਉਣੀਆਂ ਮਨਵਾਉਣੀਆਂ, ਉਹਦੇ 'ਚ ਇਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ, ਵੱਡੇ ਪੱਧਰ ਤੇ ਕਰਨਾ ਚਾਹੀਦਾ। ਪ੍ਰਸ਼ਾਸਨਿਕ ਕੰਮ ਵੇਖਣੇ ਚਾਹੀਦੇ, ਸੜਕਾਂ ਰੋਡ ਵਧੀਆ ਬਣਾਉਣੇ ਚਾਹੀਦੇ, ਸਾਫ਼ ਸਫਾਈ ਦੇਖਣੀ ਚਾਹੀਦੀ, ਲਾਈਟਾਂ ਵੇਖਣੀਆਂ ਚਾਹੀਦੀਆਂ, ਟੈਂਟ ਲਾ ਸਕਦੇ ਆ ਉੱਥੇ। ਸਭ ਤੋਂ ਵੱਡੀ ਉਦਾਹਰਣ ਆ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਟਨਾ ਸਾਹਿਬ ਮਨਾਇਆ ਗਿਆ, ਤੇ ਕਿਵੇਂ ਮਨਾਇਆ ਗਿਆ? ਨਿਤੀਸ਼ ਨੇ, ਉੱਥੋਂ ਦੇ ਸੀਐਮ ਸਾਹਿਬ ਨੇ ਸਹਿਯੋਗ ਦਿੱਤਾ ਤੇ ਮਨਾਇਆ ਕਿਹਨੇ? ਸਿੱਖਾਂ ਨੇ। ਜੇ ਇੱਕ ਗੈਰ ਸਿੱਖ ਸਹਿਯੋਗ ਦੇ ਰਿਹਾ ਔਰ ਉਹਦੇ ਸਾਰੇ ਪਾਸੇ ਸ਼ਲਾਘਾ ਆਈ ਉਦੋਂ, ਇਹ ਸਹਿਯੋਗ ਤੇ ਕਰਨ ਨਾ, ਸਹਿਯੋਗ ਕਰਨ, ਪੈਰਲਲ ਪ੍ਰੋਗਰਾਮ ਰੱਖਣ ਦੀ ਲੋੜ ਨਹੀਂ ਆ। ਤੇ ਜਾਂ ਫਿਰ ਆਪ ਵੀ ਪੂਰਾ ਸਿੱਖੀ ਨੂੰ ਧਾਰਨ ਕਰ ਲੈਣ, ਐਨ ਮੁੱਖ ਮੰਤਰੀ ਦਾ ਦਾੜਾ ਪੂਰਾ ਹੋਵੇ ਤੇ ਕੇਸ ਹੋਣ, ਕਿਉਂਕਿ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।
ਸੋ ਇੱਕ ਪਾਸੇ ਪੰਜਾਬ ਦੇ ਵਿੱਚ ਇਹ ਵਿਵਾਦ ਚੱਲ ਰਿਹਾ ਹੈ, ਦੂਜੇ ਪਾਸੇ ਦਿੱਲੀ ਦੇ ਵਿੱਚ ਵੀ ਵਿਵਾਦ ਸ਼ੁਰੂ ਹੋ ਗਿਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਦਿੱਲੀ ਦੇ ਪ੍ਰਧਾਨ ਨੇ ਪਰਮਜੀਤ ਸਿੰਘ ਸਰਨਾ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਘੋਸ਼ਣਾ ਕੀਤੀ ਹੈ ਕਿ ਅਸੀਂ ਪੱਚੀ ਨਵੰਬਰ ਨੂੰ ਹੀ ਦਿੱਲੀ ਦੇ ਵਿੱਚ ਐਸਜੀਪੀਸੀ ਵੱਲੋਂ ਵੱਖਰਾ ਸਮਾਗਮ ਉਲੀਕਾਂਗੇ। ਸੋ ਇਹ ਬੜੀ ਹੈਰਾਨੀ ਦੀ ਗੱਲ ਹੈ, ਜਿਹੜਾ ਦਿੱਲੀ ਕਮੇਟੀ ਜਿਹੜੀ ਹੈ ਉਹਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਹੈ ਕਿ ਇਹ ਵੱਖਰਾ ਨਹੀਂ ਹੋਣਾ ਚਾਹੀਦਾ, ਲੇਕਿਨ ਜਿਹੜੇ ਸਰਨਾ ਸਾਹਿਬ ਨੇ ਉਹ ਵੀ ਇਸ ਗੱਲ ਤੇ ਅੜੇ ਹੋਏ ਨੇ ਕਿ ਨਹੀਂ, ਅਸੀਂ ਵੱਖਰਾ ਪ੍ਰੋਗਰਾਮ ਕਰਾਂਗੇ। ਸੋ ਇਹ ਕਿਧਰੇ ਨਾ ਕਿਧਰੇ ਇੱਕ ਕੌਮ ਦਾ ਸੁਨੇਹਾ ਜਿਹੜਾ ਹੈ ਉਹ ਗਲਤ ਤਰੀਕੇ ਨਾਲ ਦਿੱਤਾ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ, ਜਿਨ੍ਹਾਂ ਨੇ ਮਨੁੱਖਤਾ ਵਾਸਤੇ, ਧਰਮ ਵਾਸਤੇ ਆਪਣੀ ਕੁਰਬਾਨੀ ਦਿੱਤੀ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਉਹ ਵੀ ਸ਼ਹੀਦ ਹੋਏ। ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਸਾਡੀਆਂ ਪ੍ਰਬੰਧਕ ਕਮੇਟੀਆਂ ਦਾ ਆਪਸੀ ਟਕਰਾਓ ਜਾਂ ਆਪਸੀ ਵਿਵਾਦ ਜਿਹੜਾ ਹੈ ਉਹ ਕਿਸੇ ਪਾਸਿਓਂ ਵੀ ਠੀਕ ਨਹੀਂ ਕਿਹਾ ਜਾ ਸਕਦਾ। ਦੂਜੇ ਪਾਸੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਕੀ ਉਹ ਜ਼ਿਆਦਾ ਉਤਸ਼ਾਹ ਦੇ ਵਿੱਚ ਕੋਈ ਐਸੀ ਪੋਜੀਸ਼ਨ ਜਾਂ ਕੋਈ ਐਸੀ ਸਥਿਤੀ ਤਾਂ ਪੈਦਾ ਨਹੀਂ ਕਰਨ ਜਾ ਰਹੀ ਕਿ ਆਮ ਜਿਹੜੇ ਲੋਕ ਨੇ ਜਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਦਾ ਤੇ ਸਰਕਾਰ ਦਾ ਆਪਸ ਵਿੱਚ ਇਸ ਮੁੱਦੇ ਤੇ ਆ ਕੇ ਕੋਈ ਟਕਰਾਅ ਹੋ ਜਾਏ। ਸੋ ਇਹ ਬੜੇ ਤਰੀਕੇ ਨਾਲ ਨਜਿੱਠਣ ਵਾਲਾ ਮਾਮਲਾ ਹੈ। ਸਰਕਾਰ ਨੂੰ ਐਸਜੀਪੀਸੀ ਦੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ। ਸਕੂਲਾਂ ਕਾਲਜਾਂ ਵਿੱਚ ਆਪਣੇ ਤੌਰ ਤੇ ਉਹ ਪ੍ਰੋਗਰਾਮ ਕਰੇ, ਲੇਕਿਨ ਧਾਰਮਿਕ ਸਮਾਗਮ ਦੇ ਵਿੱਚ ਉਹਨੂੰ ਐਸਜੀਪੀਸੀ ਦੇ ਪ੍ਰੋਗਰਾਮ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ ਹੈ। ਦੂਜੇ ਪਾਸੇ ਦਿੱਲੀ ਦੇ ਵਿੱਚ ਵੀ, ਕਿਉਂਕਿ ਉੱਥੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਸਾਰੇ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਦੇਖਦੀ ਹੈ, ਉੱਥੇ ਮੈਂ ਸਮਝਣਾ ਕਿ ਜਿਹੜੀ ਬਾਕੀਆਂ ਧਿਰਾਂ ਨੇ, ਚਾਹੇ ਉਹ ਐਸਜੀਪੀਸੀ ਹੈ, ਚਾਹੇ ਉਹ ਸਰਨਾ ਸਾਹਿਬ ਦਾ ਜਿਹੜਾ ਆਪਣਾ ਧੜਾ ਹੈ ਜਾਂ ਕੋਈ ਵੀ ਹੈ, ਉਹਨਾਂ ਨੂੰ ਦਿੱਲੀ ਸਰ ਜਿਹੜੀ ਕਮੇਟੀ ਹੈ ਉਹਨਾਂ ਦੇ ਸਮਾਗਮਾਂ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਦੇ ਆਸੇ ਮੁਤਾਬਕ ਰਲ ਮਿਲ ਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਇਸ ਗੁਰੂ ਹੁਕਮ ਦੇ ਅਨੁਸਾਰ ਸਾਰਿਆਂ ਨੂੰ ਘੱਟੋ ਘੱਟ ਗੁਰੂ ਸਾਹਿਬ ਦੀ ਸ਼ਤਾਬਦੀ ਦੇ ਉੱਤੇ ਅਜਿਹਾ ਕੋਈ ਤਮਾਸ਼ਾ ਨਹੀਂ ਕਰਨਾ ਚਾਹੀਦਾ, ਅਜਿਹਾ ਕੋਈ ਵਿਵਾਦ ਨਹੀਂ ਖੜਾ ਕਰਨਾ ਚਾਹੀਦਾ ਜਿਹਦੇ ਨਾਲ ਸਿੱਖ ਕੌਮ ਦੀ ਪੋਜੀਸ਼ਨ ਜਿਹੜੀ ਹੈ ਦੁਨੀਆ ਦੇ ਸਾਹਮਣੇ ਹਾਸੋਹੀਣੀ ਹੋਏ। ਔਰ ਇਹ ਸਾਡਾ ਮੈਸੇਜ ਆਏ ਕਿ ਅਸੀਂ ਮਹਾਨ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਵੀ ਆਪਣੇ ਸਿਆਸੀ ਮੁਫਾਦ ਵਾਸਤੇ, ਆਪਣੀ ਆਪਣੀ ਈਗੋ ਵਾਸਤੇ ਔਰ ਆਪਣੀ ਆਪਣੀ ਜਿੱਦ ਵਾਸਤੇ ਇਸਤੇਮਾਲ ਕਰ ਰਹੇ ਹਾਂ, ਅਜਿਹਾ ਮੈਸੇਜ ਨਹੀਂ ਜਾਣਾ ਚਾਹੀਦਾ।
ਤੁਹਾਡੀ ਕੀ ਰਾਏ ਹੈ? ਸੰਗਤਾਂ ਕੀ ਸੋਚਦੀਆਂ ਨੇ? ਤੁਸੀਂ ਇਹਦੇ ਬਾਰੇ ਆਪਣੇ ਕੀ ਸੁਝਾਅ ਦਿੰਦੇ ਹੋ? ਤੁਸੀਂ ਕਮੈਂਟ ਵਾਸਤੇ ਬਾਕਸ ਦੇ ਵਿੱਚ ਆਪਣੇ ਸੁਝਾਅ, ਆਪਣੇ ਕਮੈਂਟ ਲਿਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।